ਕੈਮਰਾ ਵੇਖੋ, ਮੋਬਾਈਲ ਨਾ ਡਿੱਗ ਪਏ।
ਉਹ ਗੱਡੀ ਥੱਲੇ ਆ ਗਿਆ ਓਏ, ਉਹ ਬੁੱਢਾ ਡਿੱਗ ਪਈ, ਉਹ ਬੁੱਢਾ ਡਿੱਗ ਗਿਆ ਥੱਲੇ।
ਸ਼ੈਰੀ ਜੀ, ਸ਼ੈਰੀ ਜੀ, ਹੈਲੋ।
ਇੱਧਰ ਵੇਖ ਲਾ, ਉਹਦਾ ਵੇਖਿਆ ਹੀ ਨਹੀਂ।
ਕਲਸੀ ਭਾਜੀ, ਹੈਲੋ ਹੈਲੋ।
Hello hello. ਉਹਨਾਂ ਨੇ ਲੁੱਟਿਆ ਪੰਜਾਬ ਨੂੰ। ਹਲੇ ਕਾਗਜ਼ ਕੱਢ ਰਹੇ ਆ। ਆ ਜਿਹੜਾ ਤੁਹਾਡਾ ਕੈਂਡੀਡੇਟ ਹੈ ਇੱਥੋਂ ਕਾਂਗਰਸ ਵਾਲਾ, ਉਹਦੇ ਉਹਦਾ ਜਿਹੜਾ ਬਹੁਤ ਵੱਡਾ ਉਹਦਾ ਸਮਾਨ ਆ ਰਿਹਾ ਹੈ ਆਉਣ ਵਾਲੇ ਦਿਨਾਂ। ਪਾ ਦਾਂਗੇ ਆਪਾਂ ਯਾਰ, ਆਪਾਂ ਨੂੰ ਵੋਟ ਪਾ ਦਾਂਗੇ। ਤਿੰਨ ਪੀੜ੍ਹੀਆਂ ਖਾ ਗਏ ਆਪਣੀਆਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਹੁਣ? ਬਾਹਰ ਦਰਖਤ ਵੀ ਯਾਰ, ਆਹ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ। ਗੁਰਦਾਸਪੁਰ ਵਾਲੇ ਐਤਕੀ ਤਾਂ ਬਦਲੋ। ਆਹ ਤੁਹਾਡਾ ਆਪਣਾ ਪੁੱਤ ਹੈ, ਤੁਹਾਡਾ ਆਪਣਾ ਭਰਾ ਹੈ, ਨੌਜਵਾਨ ਮੁੰਡਾ, ਕੰਮ ਕਰਨ ਦੀ ਇੱਛਾ ਹੈ, ਜਨੂਨ ਹੈ। ਨਾਲੇ ਜਿਹੜਾ ਐਂ ਕਹੇ ਨਾ, ਰਾਜਨੀਤੀ ਯਾਦ ਰੱਖਿਓ, ਜਿਹੜਾ ਐਂ ਕਹੇ ਜੀ ਮੇਰੀ ਆਖਰੀ ਇਲੈਕਸ਼ਨ ਹੈ, ਉਹਨੂੰ ਤਾਂ ਕਦੇ ਨਾ ਵੋਟ ਪਾਇਓ, ਕਿਉਂਕਿ ਉਹਦੇ ਕੋਲ ਜਾ ਵੀ ਨਹੀਂ ਸਕਦੇ ਤੁਸੀਂ। ਉਹ ਕਹਿੰਦਾ ਮੇਰੀ ਤਾਂ ਆਖਰੀ ਹੈ, ਮੈਂ ਕਿਹੜਾ ਆਉਣਾ ਹੁਣ। ਇਹੋ ਜਿਹੇ ਜਵਾਕਾਂ ਨੂੰ ਵੋਟ ਪਾਓ ਜਿਨ੍ਹਾਂ ਨੇ ਬਹੁਤ ਸਾਰੀਆਂ ਵੋਟਾਂ ਲੜਨੀਆਂ ਨੇ। ਉਹ ਅੱਜ ਪ੍ਰਧਾਨ ਮੰਤਰੀ ਜੀ ਫਿਰਦੇ ਸੀ ਉੱਥੇ ਦੀਨਾ ਨਗਰ, ਬੀਜੇਪੀ ਵਾਲੇ ਕਹਿੰਦੇ ਅਸੀਂ ਆ, ਤੁਸੀਂ ਚੁਣਿਆ ਸੀ ਸਨੀ ਦਿਓਲ ਹੈ ਜੀ। ਮੈਂ ਕਹਿੰਦਾ ਘਰ ਦੇ ਵਿੱਚ ਗੁਰਦਾਸਪੁਰ ਦੇ ਕਿਸੇ ਘਰ 'ਚ ਕੋਈ ਜਦੋਂ ਨਲਕਾ ਗੇੜਦਾ ਨਾ, ਸਨੀ ਦਿਓਲ ਨੂੰ ਗਾਲ ਕੱਢਦਾ ਪਹਿਲਾਂ ਵੀ ਆਹ ਨਲਕਾ ਪੱਟਣ ਵਾਲੇ ਨੇ ਪੱਟੇ ਆ। ਸੋ ਵੀਰੋ, ਉਹਨਾਂ ਨੇ ਕੀ ਲੈਣਾ ਯਾਰ ਤੁਹਾਡੀਆਂ ਮੁਸੀਬਤਾਂ ਤੋਂ? ਉਹਨੂੰ ਪਤਾ ਹੀ ਨਹੀਂ ਹੈਗੀਆਂ ਨਾ ਪਿੰਡੇ ਤੇ ਹੰਢਾਈਆਂ ਨੇ ਕਦੇ, ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ। ਭਾਈਏ ਨੇ ਪੋਚੀ ਹੈ। ਭਾਈ ਮੇਰਾ ਵਿਕਰਮ, ਭਾਈ ਮੇਰਾ ਵਿਕਰਮਜੀਤ ਸਿੰਘ ਵੇ, ਉਹਨੂੰ ਬਾਹਰ ਕਿਵੇਂ ਕੱਢੀਏ? ਲੋਕ ਕਹਿੰਦੇ ਚਿੱਟੇ ਦਾ ਕਿੰਗ ਵੇ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਵੇ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ, ਹਾਏ ਰੱਬਾ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬਹੁਤ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਸਾਡੀ ਜੜ ਮਾਨ ਸਤੌਜ ਵਾਲੇ ਨੇ ਪੁੱਟੀ ਐ। ਲੈ ਚਾਰ ਜੂਨ ਨੂੰ ਅਕਾਲੀ ਦਲ ਦੀ ਪੰਜਾਬ ਦੀ ਰਾਜਨੀਤੀ ਚੋਂ ਪੱਕੀ ਹੋਈ ਛੁੱਟੀ ਐ। ਬੋਲੇ ਸੋ ਨਿਹਾਲ।